ਲਓ ਵੀ ਮਿੱਤਰੋ, ਅੱਜ ਤੁਹਾਨੂੰ ਲੈ ਕੇ ਆਏ ਆ ਅਸੀਂ hoshiarpur Chandigarh road ਦੇ ਉੱਤੇ, ਜਿੱਥੇ ਕਿ ਬਿਲਕੁਲ ਮਿੰਨੀ ਸੈਕਟਰੀਏਟ ਤੋਂ ਥੋੜਾ ਪਿੱਛੇ ਔਰ IDFC bank ਦੇ ਬਿਲਕੁਲ ਸਾਹਮਣੇ ਇੱਕ ਬਜ਼ੁਰਗ ਜੋੜੇ ਨੇ ਜਿਹੜੀ ਇੱਕ ਰੇਹੜੀ ਲਗਾਈ ਆ, ਜਿੱਥੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਤੇ ਨਾਲ ਚਾਟੀ ਦੀ ਲੱਸੀ ਮਿਲਦੀ ਹੈ। ਤੁਸੀਂ ਵੀ ਸ਼ੌਕੀਨ ਹੋ ਤਾਂ ਜ਼ਰੂਰ ਆ ਕੇ ਇੱਕ ਵਾਰੀ ਉੱਥੇ ਸਰੋਂ ਦੇ ਸਾਗ ਦਾ ਸਵਾਦ ਦੇਖੋ। ਪਿੰਡ ਆਦਮੋਵਾਲ ਦੇ ਰਹਿਣ ਵਾਲੇ ਇਹ ਬਜ਼ੁਰਗ ਜੋੜੇ ਜਿਹੜੇ ਆ, ਜਿਨ੍ਹਾਂ ਨੇ ਆ ਕੇ ਇੱਥੇ ਰੇਹੜੀ ਲਗਾਈ ਆ। ਦੇਖੋ ਤੁਸੀਂ ਸਵਾਦ ਜ਼ਰੂਰ ਆ ਕੇ ਚੈੱਕ ਕਰੋ ਤੇ ਉਹਨਾਂ ਦਾ ਹੌਸਲਾ ਅਫਜ਼ਾਈ ਕਰੋ। ਸਿਰਫ 60 ਰੁਪਏ ਦੇ ਵਿੱਚ ਜਿਹੜੀ ਤੁਹਾਨੂੰ ਇਹ ਥਾਲੀ ਮਿਲੇਗੀ, ਸਰੋਂ ਦਾ ਸਾਗ ਤੇ ਦੋ ਮੱਕੀ ਦੀਆਂ ਰੋਟੀਆਂ। Hoshiarpur ਵਾਲਿਓ, ਅਗਰ ਤੁਸੀਂ ਵੀ ਹੋ ਸ਼ੌਕੀਨ ਤਾਂ ਜ਼ਰੂਰ ਇੱਕ ਵਾਰ ਇਸ ਜੋੜੇ ਦੀ ਪਹੁੰਚ ਕੇ ਹੌਸਲਾ ਅਫਜ਼ਾਈ ਕਰੋ।
ਤਰਲੋਕ ਸਿੰਘ ਜੀ।
ਤੇ ਅੱਜ ਤੁਸੀਂ ਇਹ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਦੀ ਇੱਥੇ ਲਾਈ ਆ।
ਤੇ ਸਰੋਂ ਦਾ ਸਾਗ, ਚਾਟੀ ਦੀ ਲੱਸੀ ਸਪੈਸ਼ਲ, ਨਾਲ ਗੁੜ ਵਾਲੀ ਚਾਹ ਜੀ। 60 ਰੁਪਏ ਦੀ ਪਲੇਟ ਆ ਜੀ, ਦੋ ਪ੍ਰਸ਼ਾਦੇ ਆ ਤੇ ਨਾਲ ਸਰੋਂ ਦਾ ਸਾਗ ਮੱਖਣ ਪਾ ਕੇ ਜੀ।
ਕਿੱਦਾਂ ਸੋਚ ਆਈ ਅੰਕਲ ਜੀ ਤੁਹਾਡੀ?
ਬਸ ਮੇਰੇ ਬੇਟੇ ਨੇ ਮੈਨੂੰ ਕਿਹਾ ਸੀਗਾ ਵੀ ਕਰੋ ਇਹ ਕੰਮ ਸ਼ੁਰੂਆਤ। ਵਾਹਿਗੁਰੂ ਦਾ ਹੁਕਮ ਹੋਇਆ, ਆਪਣੀ ਕਿਰਤ ਕਰ ਰਹੇ ਆ, ਵਾਹਿਗੁਰੂ ਦੀ ਕਿਰਪਾ ਨਾਲ ਰੋਟੀ ਪਾਣੀ ਮਿਲ ਰਿਹਾ ਆ।
ਆਉਂਦੇ ਕਿੱਥੋਂ ਅੰਕਲ ਜੀ ਤੁਸੀਂ?
ਅਸੀਂ ਆਈਦਾ ਜੀ ਆਦਮਵਾਲ ਚਿੰਤਪੁਰਨੀ ਰੋਡ ਤੋਂ ਜੀ।
ਠੀਕ ਹੈ ਜੀ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਇੱਥੇ?
ਹੌਲੀ ਹੌਲੀ ਰਿਸਪੌਂਸ ਮਿਲ ਰਿਹਾ ਜੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਅਗਾਂਹ ਵਾਹਿਗੁਰੂ ਦੀ ਜਿੱਦਾਂ ਹੁਕਮ ਹੈਗਾ ਜੀ, ਕਿਰਤ ਕਰ ਰਹੇ ਆ, ਉਹਦੇ ਅਨੁਸਾਰ ਆਪਣੀ ਕਿਰਤ ਕਰ ਰਹੇ ਆ, ਨਾਮ ਵੀ ਜਪ ਰਹੇ ਆ ਤੇ ਜਿਹੜੇ ਕਸਟਮਰ ਆ ਰਹੇ ਆ, ਹੌਲੀ ਹੌਲੀ ਜਿੱਦਾਂ ਜਿੱਦਾਂ ਪਤਾ ਲੱਗਦਾ ਪਿਆ, ਬਹੁਤ ਵਧੀਆ। ਉਹ ਕਹਿ ਰਹੇ ਆ ਵੀ ਸਾਗ ਤੇ ਮੱਕੀ ਰੋਟੀ ਚੁੱਲ੍ਹੇ 'ਤੇ ਤਿਆਰ ਕਰਕੇ ਲਿਆਈ ਦੀ ਹੈ ਜੀ। ਉਹ ਇੱਥੇ ਆ ਕੇ ਪ੍ਰਸ਼ਾਦ ਰੋਟੀ ਵਗੈਰਾ ਸਾਗ ਗਰਮ ਕਰਕੇ ਆਏ ਗਏ ਕਸਟਮਰ ਨੂੰ ਖਿਲਾਈ ਦਾ ਜੀ। ਉਹ ਜੈਨੂਅਨ ਰੇਟ ਰੱਖੀ ਦਾ ਜੀ 60 ਰੁਪਏ ਦੇ।
ਬਿਲਕੁਲ, ਜਿੱਦਾਂ ਤੁਸੀਂ ਦੱਸਿਆ ਵੀ 60 ਰੁਪਏ ਦੇ ਵਿੱਚ ਸਾਗ ਤੇ ਨਾਲ ਦੋ ਮੱਕੀ ਦੀਆਂ ਰੋਟੀਆਂ, ਨਾਲ ਹਰੀ ਮਿਰਚ ਤੇ ਨਾਲ ਮੂਲੀ ਤੇ ਨਾਲ ਵਿੱਚ ਮੱਖਣ ਪਾ ਕੇ ਆਪਣਾ ਪੁੱਗ ਜਾਊਗਾ।
ਹਾਂਜੀ, ਹਾਂਜੀ, ਹਰੀ ਮਿਰਚ, ਮੱਖਣ ਪਾ ਕੇ।
ਇੰਨੀ ਰੇਟ ਜਿਹੜਾ ਪੁੱਗ ਜਾਊਗਾ।
ਵਾਹਿਗੁਰੂ ਦੀ ਕਿਰਪਾ ਨਾਲ। ਗੱਲ ਇਹ ਆ ਜੀ, ਮਾਇਆ ਨਾਲ ਨਹੀਂ ਜਾਣੀ, ਦਾਲ ਫੁਲਕਾ ਮਿਲੀ ਜਾਵੇ, ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ। ਤੇ ਇਸੇ ਕਰਕੇ ਕਹਿੰਦੇ ਆ ਵੀ ਆਪਣੇ ਕਿਸੇ 'ਤੇ ਬੋਝ ਨਾ ਬਣੀਏ ਤੇ ਆਪਣੀ ਹੱਥੀਂ ਕਿਰਤ ਕਰੀਏ, ਨਾਮ ਜਪੀਏ, ਵੰਡ ਛਕੀਏ। ਜੋ ਗੁਰੂ ਨਾਨਕ ਦੇਵ ਜੀ ਨੇ ਸਿਧਾਂਤਾਂ ਅਨੁਸਾਰ ਕਿਹਾ, ਉਹਨਾਂ ਦੇ ਨਿਯਮਾਂ ਦਾ ਪਾਲਣ ਕਰ ਰਹੇ ਹਾਂ। ਇਸੇ ਕਰਕੇ ਉਹਦੀ ਰਹਿਮਤ ਕਿਰਪਾ ਉਹਦੀ ਆ, ਅਸੀਂ ਕੁਛ ਵੀ ਨਹੀਂ ਕਰਨ ਯੋਗ।
ਇਹ ਕਿਹੜੀ ਜਗ੍ਹਾ ਹੈ ਜੀ ਇਹ ਆਪਣਾ?
ਇਹ ਹੈਗਾ ਜੀ ਮਿੰਨੀ ਸੈਟ ਤੋਂ ਪਿੱਛੇ ਆ ਜੀ। ਆ ਬੈਂਕਾਂ ਹੈਗੀਆਂ ਜੀ ਨਾਲ ਸਾਹਮਣੇ, ਤੇ ਉਹਦੇ ਸਾਹਮਣੇ। ਥੋੜ੍ਹੇ ਦਿਨ ਹੋਏ ਆ ਸਾਨੂੰ, 15 ਕੁ ਦਿਨ ਹੋਏ ਆ ਕੰਮ ਸ਼ੁਰੂ ਕੀਤੇ ਨੂੰ। ਬਹੁਤ ਵਧੀਆ ਚੱਲ ਰਿਹਾ, ਉਸ ਵਾਹਿਗੁਰੂ ਦੀ ਕਿਰਪਾ ਆ।
ਕਿਸੇ ਨੇ ਅੰਕਲ ਜੀ ਪੈਕ ਕਰਾਉਣਾ ਹੋਵੇ ਤਾਂ ਪੈਕ ਕਰਕੇ ਵੀ ਦੇ ਦਿੰਦੇ ਜੀ?
ਪੈਕ ਵੀ ਕਰਕੇ ਦੇਈਦਾ ਜੀ, ਪੈਕ ਵੀ ਕਰ ਦਈਦਾ। ਕਿਸੇ ਕੋ ਵੱਧ ਮਾਇਆ ਨਹੀਂ ਲਈਦੀ, ਜੋ ਜਾਇਜ਼ ਆ, ਜੋ ਆਪਣੀ ਲਾਗਤ ਆ, ਉਹੀ ਕਹੀ ਆ।
ਠੀਕ ਹੈ ਅੰਕਲ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।